ਹੁਣ ਤੁਸੀਂ ਮੈਨੂੰ ਦੱਸੋ, ਜਿੱਦਾਂ ਦੇ ਆਪ ਵਾਲੇ ਆਏ, ਇੱਕ ਵਾਰ ਵੀ ਮੁੱਲ ਤੁਹਾਨੂੰ ਤੁਹਾਡੇ ਝੋਨੇ ਦਾ ਪੂਰਾ ਮਿਲਿਆ ਤੇ ਮੈਨੂੰ ਦੱਸੋ। ਅੱਜ ਦੇ ਦਿਨ ਵੀ ਮੇਰੇ ਖਿਆਲ ਤਿੰਨ ਸੌ ਰੁਪਏ ਦਾ ਘੱਟ ਹੈ ਕੁਇੰਟਲ ਪਿੱਛੇ। ਕਿਉਂ ਔਜਲਾ ਸਾਹਿਬ, ਹੈ ਕਿ ਨਹੀਂ? ਆੜ੍ਹਤੀ ਬੈਠਾ ਇੱਥੇ? ਜੇ ਕੋਈ ਆੜ੍ਹਤੀ ਬੈਠਾ, ਹੱਥ ਖੜਾ ਕਰੇ।
ਬਿਲਕੁਲ ਘੱਟ ਹੈ ਜੀ, ਤਿੰਨ ਚਾਰ ਸੌ ਹੈਗਾ ਘੱਟ ਸਾਰੇ ਅਸੀਂ।
ਤਿੰਨ ਸੌ ਤੋਂ ਚਾਰ ਸੌ ਰੁਪਏ ਪਿਛਲੇ ਸਾਲਾਂ 'ਚ ਵੀ। ਤੇ ਗਵਰਨਮੈਂਟ ਬਕਾਇਦਾ ਤੌਰ ਇਹਦੇ ਵਿੱਚ ਭਾਗੀਦਾਰ ਹੈ ਲੁੱਟ ਦੇ ਵਿੱਚ। ਇਹ ਆਪ ਵਾਲੇ ਜਿਹੜੇ, ਮੈਂ ਔਨ ਟੈਲੀਵਿਜ਼ਨ ਆ ਜਿਹੜੇ ਤੁਹਾਡੇ ਆ ਕੈਮਰੇ ਨੋਟ ਕਰ ਰਹੇ ਨੇ, ਮੈਂ ਇਹਦੇ ਵਿੱਚ ਬਕਾਇਦਾ ਤੌਰ as leader of the opposition, ਇਹ ਕਿਉਂਕਿ ਇਨਫੋਰਮੇਸ਼ਨ ਮੇਰੇ ਕੋਲ ਹੁੰਦੀ ਆ ਵਿਰੋਧੀ ਧਿਰ ਦੇ ਲੀਡਰ ਕਾਰਨ, ਇਸ ਵੱਡੀ ਠੱਗੀ ਦੇ ਵਿੱਚ ਸਰਕਾਰ ਦੀਆਂ ਏਜੰਸੀਆਂ ਤੇ ਜਿੰਨੇ ਇਹਨਾਂ ਦੇ ਆਪ ਦੇ ਪਕੜਨੇ ਆ ਇਸ ਟਾਈਮ, ਉਹ ਭਾਵੇਂ ਐਮਐਲਏ ਕਹਿ ਲਓ, ਇਹਨਾਂ ਦੇ ਮੰਤਰੀ ਕਹਿ ਲਓ, ਭਾਵੇਂ ਇਹਨਾਂ ਦਾ ਮੁੱਖ ਮੰਤਰੀ ਕਹਿ ਲਓ ਤੇ ਕੇਜਰੀਵਾਲ ਕਹਿ ਲਓ, ਸਾਰਾ ਦਿੱਲੀ ਦਾ ਇਹਨਾਂ ਦੀ ਲੀਡਰਸ਼ਿਪ ਪੰਜਾਬ ਨੂੰ ਲੁੱਟ ਰਹੀ। ਪੁਰਾਣੇ ਵਕਤ ਦੇ ਵਿੱਚ ਜਦੋਂ ਪਿੰਡ ਚੋਂ ਕਿਸੇ ਸਿਆਣੇ ਬੰਦੇ ਨੇ ਭਾਵੇਂ ਸਾਈਕਲ ਤੇ, ਰਿਕਸ਼ੇ ਤੇ ਨਿਕਲਣਾ, ਟਾਂਗੇ ਤੇ ਨਿਕਲਣਾ, ਇੱਕ ਅੱਧਾ ਬੰਦਾ ਹਰ ਪਿੰਡ 'ਚ ਨਹੀਂ ਪਰ ਪੰਜਵੇਂ ਸੱਤਵੇਂ ਪਿੰਡ ਇੱਕ ਇਹੋ ਜਿਹਾ ਬੰਦਾ ਹੁੰਦਾ ਸੀ ਜਿਹਨੂੰ ਨਹਿਸ਼ ਕਿਹਾ ਜਾਂਦਾ ਸੀ। ਉਹ ਜੇ ਸਵੇਰੋ ਸਵੇਰ ਕਿਤੇ ਬਾਹਰ ਨਿਕਲਦੇ ਦਰਸ਼ਨ ਹੋ ਜਾਣੇ, ਸਿਆਣੇ ਬੰਦਿਆਂ ਕਹਿਣਾ, ਮੋੜੋ ਯਾਰ ਰਿਕਸ਼ਾ ਵਾਪਸ, ਅੱਜ ਕੋਈ ਨਾ ਕੋਈ ਚੰਨ ਚੜ੍ਹੇਗਾ। ਆਮ ਲੋਕਾਂ ਦੀ ਧਾਰਨਾ ਹੈ, ਜਾਂ ਬਿੱਲੀ ਰਾਹ ਕੱਟ ਜਾਂਦੀ, ਆਪਾਂ ਕਹਿੰਦੇ ਛੱਡੋ ਯਾਰ ਗੱਡੀ ਮੋੜੋ, ਆਪਾਂ ਚੱਲੀਏ ਵਾਪਸ। ਇਹ ਜਿੱਦਣ ਦੀ ਨਹਿਸ਼ ਆਈ ਹੈ, ਭਗਵੰਤ ਮਾਨ ਦੀ ਕਦੀ ਸ਼ਕਲ ਵੇਖੀ ਹੈ? ਤੁਹਾਨੂੰ ਜਾਪਦਾ ਇੱਕ ਮੁੱਖ ਮੰਤਰੀ ਹੈ? ਬਦਕਿਸਮਤੀ ਸਾਡੀ ਵੇਖੋ ਮੇਰੇ ਵੀਰੋ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਾਮਨਾ ਕਰਦੇ। ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ ਜਿਹਦੇ ਨਾਂ ਵਿੱਚ ਸਿੰਘ ਨੇ? ਆ ਕਦੀ ਤੁਸੀਂ ਵਿਚਾਰਿਆ ਨਹੀਂ ਇਹ ਗੱਲ? ਮੈਂ ਕਈ ਵਾਰ ਕਹੀ ਹੈ, ਪਹਿਲਾ ਮੁੱਖ ਮੰਤਰੀ ਜਿਹਦਾ ਨਾਂ ਭਗਵੰਤ ਸਿੰਘ ਮਾਨ ਨਹੀਂ ਹੈ, ਭਗਵੰਤ ਮਾਨ ਹੈ, ਜਿਹਦੀ ਦਸਤਾਰ ਥੱਲੇ ਕੇਸ ਹੈ ਨਹੀਂ। ਆ ਹੁਣ ਇੱਥੇ ਫਿਰਦਾ ਇਹਨਾਂ ਪਿੰਡਾਂ 'ਚ, ਮੈਂ ਕਹਿੰਦਾ ਸਾਰੀਆਂ ਵੋਟਾਂ ਇਹਨੂੰ ਪਾ ਦੇ, ਇਹਨੂੰ ਕੋਈ ਦਸਤਾਰ ਲਾਹ ਕੇ ਵਿਖਾ ਦੇ ਜੇ ਕੇਸ ਹੈ। ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਨਾਂ ਵਿੱਚ ਸਿੰਘ ਨਹੀਂ, ਮਾਂ ਦੇ ਸਿਰ ਤੇ ਹੱਥ ਰੱਖ ਕੇ ਹਜ਼ਾਰਾਂ ਦੇ ਰੈਲੀ ਦੇ ਵਿੱਚ ਝੂਠੀ ਸਹੁੰ ਖਾ ਸਕਦਾ ਕਿ ਮੈਂ ਨਸ਼ਾ ਅੱਜ ਤੋਂ ਛੱਡ ਦੇਣਾ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਨਸ਼ਾ ਮੁਕਤ ਹੋ ਸਕਦਾ ਸਰਦਾਰ, ਜਿੱਥੋਂ ਦਾ ਮੁੱਖ ਮੰਤਰੀ ਅਜੇ ਤੱਕ ਨਸ਼ਾ ਮੁਕਤ ਨਹੀਂ ਹੋ ਸਕਿਆ? ਇਹ ਸੱਤਵੀਂ ਵਾਰ ਇਹ ਮੁੱਖ ਮੰਤਰੀ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਇਹਦਾ ਲਿਵਰ ਜਿਹੜਾ, ਇਹਨੂੰ ਕੀ ਕਹੀਦਾ ਪੰਜਾਬੀ? ਹਾਂਜੀ,
ਮਿਹਦਾ, ਮਿਹਦਾ।
ਮਿਹਦਾ। ਮਿਹਦਾ ਡਾਕਟਰ ਮੈਨੂੰ ਦੱਸਦਾ ਟੋਟਲੀ ਖਾਧਾ ਗਿਆ।